ਗੱਲ ਕੀਤਿਆਂ ਦੂਰ ਜਾਂਦੀ ਹੈ, ਇਹ ਗੱਲ ਕਿਸੇ ਨੂੰ ਦੱਸੀ ਨਾ। ਸੋ balwinder singh bajwa ਵੱਲੋਂ ਤੁਹਾਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੈਂ ਕੁਦਰਤੀ ਬੈਠਾ ਬੈਠਾ ਨਾ ਕੁਝ ਪੁਰਾਣੀਆਂ ਜਿਹੜੀਆਂ ਕੋਈ ਵੀਡੀਓਜ਼ ਜਾਂ ਖਬਰਾਂ ਪੜ੍ਹ ਰਿਹਾ ਸੀ, ਉਸ ਦੇ ਵਿੱਚ ਮੈਂ ਇੱਕ ਦੇਖਿਆ ਆਪਣੀ ਜਿਹੜੀ ਇਨਸਾਨੀਅਤ ਦੀ ਜਦੋਂ ਗੱਲ ਕਰ ਰਹੇ ਹਾਂ, ਜਦੋਂ ਸਾਡੇ ਬੜੇ ਵੱਡੇ ਵੱਡੇ ਪ੍ਰਚਾਰਕ ਹੁੰਦੇ ਹਨ ਜਿਨ੍ਹਾਂ ਦੇ ਨਾਂ ਦੇ ਉੱਤੇ ਹਜ਼ਾਰਾਂ ਲੱਖਾਂ ਲੋਕ ਇਕੱਠੇ ਹੁੰਦੇ ਨੇ, ਉਹਨਾਂ ਦਾ ਇੰਨਾ ਮਾਣ ਹੁੰਦਾ ਹੈ। ਕਈ ਵਾਰੀ ਸਮਾਂ ਇੱਦਾਂ ਦਾ ਹੁੰਦਾ ਹੈ, ਦੁਨੀਆ ਕਿੱਦਾਂ ਬਦਲ ਜਾਂਦੀ ਹੈ। ਸਾਨੂੰ ਹਮੇਸ਼ਾ ਇਹ ਗੱਲਾਂ ਯਾਦ ਰੱਖਣੀਆਂ ਚਾਹੀਦੀਆਂ ਹਨ। ਮੈਂ ਅੱਜ ਗੱਲ ਕਰਦਾ ਸਿੱਖ ਕੌਮ ਦੇ ਮਹਾਨ ਕੀਰਤਨ ਕਰਨ ਵਾਲੇ ਪਦਮ ਸ਼੍ਰੀ ਦਾ ਜਿਨ੍ਹਾਂ ਨੂੰ ਅਵਾਰਡ ਮਿਲਿਆ ਸੀ, ਨਿਰਮਲ ਸਿੰਘ ਜੀ ਖਾਲਸਾ। ਨਿਰਮਲ ਸਿੰਘ ਜੀ ਖਾਲਸਾ, ਤੁਹਾਨੂੰ ਪਤਾ ਕਿ ਜਦੋਂ ਕਰੋਨਾ ਦੇ ਵਿੱਚ ਉਹਨਾਂ ਨੂੰ ਜਦੋਂ ਕਰੋਨਾ ਦੀ ਬਿਮਾਰੀ ਜਦੋਂ ਉਹਨਾਂ ਨੇ ਉਹਨਾਂ ਨੂੰ ਘੇਰਿਆ ਸੀ ਤੇ ਉਸ ਤੋਂ ਬਾਅਦ ਉਹਨਾਂ ਦੀਆਂ ਤੁਸੀਂ ਵੀਡੀਓ ਵੀ ਆਡੀਓ ਵੀ ਤੁਸੀਂ ਦੇਖੀਆਂ ਸੀ ਕਿ ਕਿਸ ਤਰ੍ਹਾਂ ਉਹਨਾਂ ਉਹਨਾਂ ਦੇ ਬਚਾਅ ਕਰਨ ਦੀ ਕੋਸ਼ਿਸ਼ ਉਹਨਾਂ ਨੇ ਆਪਣੇ ਡਾਕਟਰ ਜਿਹੜੇ ਉਹਨਾਂ ਦੇ ਪਰਸਨਲ ਸਨ ਉਹਨਾਂ ਨੂੰ ਵੀ ਉਹਨਾਂ ਨੇ ਕਿਹਾ ਮੈਨੂੰ ਛੇਤੀ ਉਹਨਾਂ ਕੋਲ ਲੈ ਜਾਵੋ, ਪਰ ਉਹਨਾਂ ਦਾ ਸਹੀ ਤਰੀਕੇ ਦੇ ਨਾਲ ਇਲਾਜ ਨਾ ਹੋਣ ਕਰਕੇ ਜਦੋਂ ਨਿਰਮਲ ਸਿੰਘ ਖਾਲਸਾ ਸੀ ਉਹਨਾਂ ਦੀ ਫਿਰ ਜਦੋਂ ਡੈਥ ਹੋ ਜਾਂਦੀ ਹੈ। ਵੇਖੋ, ਜਿਨ੍ਹਾਂ ਦਾ ਇੰਨਾ ਕੌਮ ਦੇ ਵਿੱਚ ਮਾਣ ਸੀ, ਪਰ ਉਹਨਾਂ ਨੂੰ ਉਹਨਾਂ ਦੇ ਪਿੰਡ ਦੇ ਵਿੱਚ ਲੋਕਾਂ ਨੇ ਸੰਸਕਾਰ ਕਰਨ ਦੇ ਲਈ ਜਗ੍ਹਾ ਨਹੀਂ ਸੀ ਦਿੱਤੀ। ਇੱਥੋਂ ਤੱਕ ਵੇਖੋ ਇਨਸਾਨੀਅਤ ਗਿਰ ਚੁੱਕੀ, ਉਹਨਾਂ ਦੇ ਪਿੰਡ ਦੇ ਵਿੱਚ ਉਹਨਾਂ ਦਾ ਸੰਸਕਾਰ ਕਰਨ ਦੀ ਜਗ੍ਹਾ ਨਹੀਂ ਸੀ ਦਿੱਤੀ, ਜੋ ਕਿ ਬਾਅਦ ਦੇ ਵਿੱਚ ਇੱਕ ਬਹੁਤ ਸਾਰੀ ਦੁਨੀਆ ਦੇ ਵਿੱਚ ਹੀ ਕੌਮ ਨੂੰ ਵੀ ਸਾਰਿਆਂ ਨੂੰ ਇਸ ਦੇ ਨਾਲ ਸਿਰ ਝੁਕਾਉਣ ਵਾਲੀ ਜਿਹੜੀ ਗੱਲ ਹੋਈ ਸੀ ਆਪਸ ਵਿੱਚ। ਉਹਨਾਂ ਦੀ ਵੇਖੋ ਜੀ, ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਅਟੈਕ ਹੋਇਆ ਸੀ, ਉੱਨੀ ਸੌ ਚੁਰਾਸੀ ਦੇ ਵਿੱਚ ਉਹਨਾਂ ਨੇ ਨੌਂ ਘੰਟੇ ਲਗਾਤਾਰ ਜਿਹੜਾ ਕੀਰਤਨ ਕੀਤਾ ਸੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੇ ਵਿੱਚ। ਦੋ ਹਜ਼ਾਰ ਨੌਂ ਦੇ ਵਿੱਚ ਉਹਨਾਂ ਨੂੰ ਪਦਮ ਸ਼੍ਰੀ ਅਵਾਰਡ ਮਿਲਿਆ ਸੀ ਦੋ ਹਜ਼ਾਰ ਨੌਂ ਦੇ ਵਿੱਚ। ਉੱਨੀ ਸੌ ਉਨਾਸੀ ਦੇ ਵਿੱਚ ਉਹ ਹਜ਼ੂਰੀ ਰਾਗੀ ਸਨ। ਉਹਨਾਂ ਨੂੰ ਪੰਜ ਤਖਤਾਂ ਤੇ ਕੀਰਤਨ ਕਰਨ ਦਾ ਜਿਹੜਾ ਮਾਣ ਪ੍ਰਾਪਤ ਸੀ। ਉਹਨਾਂ ਨੂੰ ਜਦੋਂ ਦੋ ਅਪ੍ਰੈਲ ਦੀ ਮੈਂ ਕਿਹਾ ਜਦੋਂ ਗੱਲ ਹੈ ਕਿ ਜਦੋਂ ਉਹਨਾਂ ਨੂੰ ਜਦੋਂ ਕਰੋਨਾ ਹੋਈ ਸੀ ਤਾਂ ਉਸ ਸਮੇਂ ਦੇ ਵਿੱਚ ਇਹ ਜਿਹੜੀਆਂ ਸਾਰੀਆਂ ਮੰਦਭਾਗੀ ਘਟਨਾ ਵਾਪਰੀਆਂ ਸਨ। ਸੋ ਜਦੋਂ ਆਪਾਂ ਇੱਦਾਂ ਦੀਆਂ ਗੱਲਾਂ ਸੁਣਦੇ ਹਾਂ ਤਾਂ ਫਿਰ ਜਿਹੜੀ ਦੁਨੀਆ ਦੀ ਤਰੱਕੀ ਜਾਂ ਦੁਨੀਆ ਦਾ ਜਿਹੜਾ ਪੁਰਾਣਾ ਪਨ ਸੀ, ਜਿਹੜਾ ਪੇਂਡੂਪਨ ਸੀ, ਜਿਹੜੇ ਪੁਰਾਣੇ ਬਜ਼ੁਰਗ ਸੀ ਉਹ ਸਾਡੇ ਨਾਲੋਂ ਬੜੇ ਚੰਗੇ ਸੀ। ਨਵੇਂ ਯੁੱਗ ਦੇ ਵਿੱਚ ਆ ਕੇ ਦੇਖ ਲਓ ਇੱਥੋਂ ਤੱਕ ਵੀ ਕਿ ਐਡੇ ਕੌਮ ਦੇ ਹੀਰੇ ਬੰਦੇ ਸੀ, ਉਹਨਾਂ ਨੂੰ ਉਹਨਾਂ ਦੇ ਪਿੰਡ ਦੇ ਵਿੱਚ ਵੀ ਸੰਸਕਾਰ ਕਰਨ ਦੀ ਜਗ੍ਹਾ ਨਾ ਮਿਲਣੀ ਬਹੁਤ ਹੀ ਇੱਕ ਮਾੜੀ ਗੱਲ ਸੀ। ਇਹਨਾਂ ਗੱਲਾਂ ਦੇ ਨਾਲ ਹੀ ਅੱਜ ਅਸੀਂ ਨਾ ਕਿਸੇ ਦੇ ਭੋਗ ਤੇ ਗਏ ਸੀ, ਉੱਥੇ ਕੁਦਰਤੀ ਗੱਲ ਚਲਦਿਆਂ ਚਲਦਿਆਂ ਗੱਲ ਕੀਤੀ ਸਾਡੇ ਖਾਸ ਕਰਕੇ ਇੱਕ ਨਿਊਯਾਰਕ ਦੇ ਪੱਤਰਕਾਰ ਸਾਡਾ ਭਾਈਵਾਨ ਦੇ, ਉਹ ਇੰਡੀਆ ਗਏ ਸਨ। ਅਸੀਂ ਉਹਨਾਂ ਨੂੰ ਪੁੱਛਿਆ, ਉਹਨਾਂ ਦੀ ਨਾ ਉੱਥੇ ਸਿਸਟਰ ਦੀ ਡੈਥ ਹੋ ਗਈ ਸੀ। ਉਹਨਾਂ ਨੇ ਦੱਸਿਆ ਫਿਰ ਇਹ ਦੋ ਕੁ ਵੀਕ ਦੀ ਗੱਲ ਹੀ ਹੈ ਹੁਣੀ ਅਜੇ। ਉਹ ਕਹਿੰਦੇ ਜਦੋਂ ਉੱਥੇ ਗਏ, ਉਹਨਾਂ ਨੇ ਦੱਸਿਆ ਕਿ ਇੱਕ ਮੋਟਰਸਾਈਕਲ ਤੇ ਤਿੰਨ ਮੁੰਡੇ ਬੈਠੇ ਆ ਰਹੇ ਸੀ, ਦੋਨਾਂ ਦੇ ਹੱਥਾਂ ਵਿੱਚ ਡੋਲੂ ਫੜੇ ਸੀ। ਉਹ ਕੋਈ ਇਨਾਮ ਜਿੱਤ ਕੇ ਜਾਂ ਕਿਸੇ ਜਗ੍ਹਾ ਦੇ ਉੱਤੇ ਖੀਰ ਚੜਾਉਣ ਚੱਲੇ ਸੀ ਜਾਂ ਉਹਨਾਂ ਨੇ ਕੋਈ ਸੁੱਖਣਾ ਸੁੱਖੀ ਸੀ, ਉਹ ਉਹਨਾਂ ਨੂੰ ਕੋਈ ਬੈਸਟ ਅਵਾਰਡ ਮਿਲਿਆ ਸੀ, ਮੈਂ ਕਿਹਾ ਸ਼ਾਇਦ ਕਬੱਡੀ ਦਾ ਜਾਂ ਕਿਸੇ ਗੇਮ ਦਾ। ਉਹ ਤਿੰਨ ਜਣੇ ਮੋਟਰਸਾਈਕਲ ਤੇ ਜਾ ਰਹੇ ਸੀ। ਇਹਨਾਂ ਨੇ ਦੱਸਿਆ ਕਿ ਇਹਨਾਂ ਦੀ ਸਿਸਟਰ ਤੇ ਉਹਨਾਂ ਦਾ ਜਿਹੜਾ ਹਸਬੈਂਡ ਸੀ ਉਹ ਐਕਟਿਵਾ, ਇੱਕ ਸਕੂਟਰੀ ਜਿਹੀ ਹੁੰਦੀ ਹੈ, ਖਾਸ ਕਰਕੇ ਲੇਡੀਜ਼ ਕੋਲ ਉਹੀ ਹੈ, ਉਹ ਜਾ ਰਹੇ ਸਨ। ਇਹਨਾਂ ਦੀ ਸਿਸਟਰ ਜਿਹੜੀ ਸੀ, ਸਾਡੇ ਜਿਹੜੇ ਪੱਤਰਕਾਰ ਭਾਈ ਸਾਹਿਬ, ਉਹ ਪਿੱਛੇ ਬੈਠੇ ਸਨ ਤੇ ਉਹਨਾਂ ਦੇ ਪ੍ਰਾਹੁਣੇ ਐਕਟਿਵਾ ਚਲਾ ਰਹੇ ਸਨ। ਉਹਨਾਂ ਐਡੀ ਜ਼ੋਰ ਦੀ ਆ ਕੇ ਮੋਟਰਸਾਈਕਲ ਉਹਨਾਂ ਦੇ ਵਿੱਚ ਮਾਰਿਆ ਤੇ ਉਹਨਾਂ ਦਾ ਜਿਹੜਾ ਸੀ ਉਹਨਾਂ ਦੀ ਸਿਸਟਰ ਦੇ ਸਿਰ 'ਤੇ ਸੱਟ ਲੱਗੀ, ਜਿਹੜਾ ਡੋਲੀ ਸੀ ਉਹਨਾਂ ਦੀ ਗਰਦਨ ਤੇ ਲੱਗਾ ਤੇ ਮੁੜ ਕੇ ਉਹ ਉੱਥੇ ਡਿੱਗ ਪਏ। ਉਸ ਤੋਂ ਬਾਅਦ ਕਹਿੰਦੇ ਉਹਨਾਂ ਨੂੰ ਫਸਟ ਏਡ ਦੀ ਲੋੜ ਸੀ। ਸੋ ਅੱਜ ਕੱਲ੍ਹ ਦਾ ਜ਼ਮਾਨਾ ਇੱਦਾਂ, ਜਦੋਂ ਕੋਈ ਐਕਸੀਡੈਂਟ ਹੁੰਦਾ, ਇਹੋ ਜਿਹੀ ਗੱਲ ਹੁੰਦੀ ਹੈ, ਕਿਸੇ ਤੇ ਹਮਲਾ ਹੁੰਦਾ, ਲੋਕ ਸਭ ਤੋਂ ਪਹਿਲਾਂ ਮੂਵੀਆਂ ਬਣਾਉਣੀਆਂ, ਫੋਟੋ ਖਿੱਚਣੀਆਂ, ਫੋਨ ਜਿਹੜੇ ਫਟਾਫਟ ਰੈਡੀ ਕਰ ਲੈਂਦੇ ਕਿ ਇਹ ਅਸੀਂ ਫਟਾਫਟ ਬਣਾ ਕੇ ਕੋਈ ਵਿਊ ਬੂਆ ਲੈ ਲਈਏ ਇੱਦਾਂ ਦੀਆਂ। ਇੱਥੋਂ ਤੱਕ ਵੀ ਦੇਖੋ ਅੱਜ ਇਸ ਯੁੱਗ ਦੇ ਵਿੱਚ ਸਾਨੂੰ ਦੇਖਣ ਨੂੰ ਮਿਲ ਰਿਹਾ ਵੀ ਇਹ ਨਿਗਾਹ ਕਿ ਜਦੋਂ ਇੱਦਾਂ ਦੀ ਕੋਈ ਗੱਲਬਾਤ ਹੁੰਦੀ, ਸਭ ਤੋਂ ਪਹਿਲਾਂ ਜਿਹੜੇ ਇੰਜਰਡ ਨੂੰ ਆਪਾਂ ਉਹਨਾਂ ਨੂੰ ਫਰਜ਼ ਬਣਦਾ ਕਿ ਸਮੇਂ ਸਿਰ ਉਹਨਾਂ ਨੂੰ ਹੌਸਪੀਟਲ ਪਹੁੰਚਾਈਏ। ਉਹਨਾਂ ਦੇ ਦੱਸਣ ਦੇ ਅਨੁਸਾਰ ਉਹਨਾਂ ਦੱਸਿਆ ਵੀ ਜੇ ਉਹਨਾਂ ਨੂੰ ਸਮੇਂ ਸਿਰ ਜਿਹੜੇ ਲੋਕਾਂ ਨੇ ਦੇਖਿਆ ਸੀ ਆਲੇ ਦੁਆਲੇ, ਜੇ ਉਹ ਲਾਗੇ ਜਾ ਕੇ ਥੋੜ੍ਹੀ ਬਹੁਤੀ ਹੈਲਪ ਕਰਕੇ ਜੇ ਉਹਨਾਂ ਨੂੰ ਹੌਸਪੀਟਲ ਪਹੁੰਚਾ ਦਿੰਦੇ ਤਾਂ ਜਿਹੜੀ ਉਹਨਾਂ ਦੀ ਸਿਸਟਰ ਸੀ ਉਹ ਬਚ ਸਕਦੇ ਸਨ, ਪਰ ਕਿਸੇ ਨੇ ਵੀ ਇਹ ਜਿਹੜੀ ਉਹਨਾਂ ਨੂੰ ਮੁੱਢਲੀ ਸਹਾਇਤਾ ਉਹਨਾਂ ਨੂੰ ਨਹੀਂ ਦਿੱਤੀ। ਸੋ ਉਸ ਐਕਸੀਡੈਂਟ ਦੇ ਵਿੱਚ ਜਿਹੜਾ ਮੁੰਡਾ ਇੱਕ ਚਲਾ ਰਿਹਾ ਸੀ ਉਸ ਦੀ ਵੀ ਡੈਥ ਹੋ ਗਈ, ਇਹਨਾਂ ਦੀ ਸਿਸਟਰ ਦੀ ਡੈਥ ਹੋ ਗਈ। ਅਤੇ ਮੁੜ ਕੇ ਉਹਨਾਂ ਨੇ ਇਹ ਵੀ ਦੱਸਿਆ ਕਿ ਜਦੋਂ ਅਸੀਂ ਤਰਨ ਤਾਰਨ ਦੀ ਗੱਲ ਹੋਵੇ, ਤਰਨ ਤਾਰਨ ਦੀ ਪੰਜਾਬ ਦੀ, ਉਹਨਾਂ ਦੱਸਿਆ ਕਿ ਜਦੋਂ ਹੌਸਪੀਟਲ ਦੇ ਵਿੱਚ ਪੋਸਟਮਾਰਟਮ ਤੋਂ ਬਾਅਦ ਅਸੀਂ ਬਾਡੀ ਲੈਣ ਦੇ ਲਈ ਵੀ, ਉਹਨਾਂ ਦਾ ਸੰਸਕਾਰ ਕਰਨ ਦੇ ਲਈ ਵੀ ਸਾਨੂੰ ਬੜਾ ਵੱਡਾ ਇੱਕ ਸਟਰਗਲ ਕਰਨਾ ਪਿਆ। ਮੈਂ ਭੁੱਲ ਗਿਆ ਉਹਨਾਂ ਦੇ ਕੋਲੋਂ ਕਿਹੜਾ ਹੌਸਪੀਟਲ ਸੀ, ਜੇ ਮੈਨੂੰ ਪਤਾ ਹੁੰਦਾ ਮੈਂ ਤੁਹਾਨੂੰ ਜ਼ਰੂਰ ਦੱਸ ਦੇਣਾ ਸੀ ਕਿ ਕਿਹੜੇ ਹੌਸਪੀਟਲ ਦੇ ਵਿੱਚ ਇਹ ਗੱਲ ਹੋਈ ਸੀ। ਸੋ ਉਹ ਕਹਿੰਦੇ ਕਿ ਸਾਨੂੰ ਉੱਥੋਂ ਵੀ ਜਿੱਦਾਂ ਤੁਹਾਨੂੰ ਪਤਾ ਕਿ ਕਈ ਉੱਥੇ ਬਹੁਤੀ ਵਾਰੀ ਜਿਹੜਾ ਹੈ ਸਾਡੇ ਲੈਣ ਦੇਣ ਦਾ ਕੰਮ ਚੱਲਦਾ ਹੈ, ਉੱਥੇ ਵੀ ਉਹਨਾਂ ਨੂੰ ਪੈਸੇ ਖਰਚਣੇ ਪਏ ਉਹਨਾਂ ਦੀ ਆਪਣੀ ਡੈੱਡ ਬੋਡੀ ਲੈ ਕੇ ਸੰਸਕਾਰ ਕਰਨ ਦੇ ਲਈ। ਸੋ ਅੱਜ ਦੇ ਇਹ ਪ੍ਰੋਗਰਾਮ ਮੇਰਾ ਇਹ ਸੀ ਕਿ ਅੱਜ ਦੇਖੋ ਤੁਸੀਂ ਮਨੁੱਖਤਾ ਕਿੱਥੋਂ ਤੱਕ ਜਿਹੜਾ ਆਪਣਾ ਹਿਊਮਨ ਬੀਇੰਗ ਹੈ, ਜਿੱਥੇ ਦੁਨੀਆ ਦੇ ਵਿੱਚ ਬੜੀ ਵੱਡੀ ਤਰੱਕੀ ਕਰ ਰਿਹਾ ਹੈ, ਪਰ ਉੱਥੇ ਆਪਣੀਆਂ ਜਿਹੜੀਆਂ ਇੱਕ ਦੂਜੇ ਨੂੰ ਲੋੜ ਹੈ ਜਦੋਂ ਸਾਨੂੰ ਇੱਕ ਦੂਜੇ ਦੀ, ਉੱਥੇ ਆਪਣੀਆਂ ਜਿਹੜੀਆਂ ਇੱਦਾਂ ਦੀਆਂ ਸੇਵਾਵਾਂ ਦੇਣ ਦੇ ਵਿੱਚ ਬਹੁਤ ਬਹੁਤ ਪਿੱਛੇ ਰਹਿ ਰਿਹਾ ਹੈ, ਮਨੁੱਖਤਾ ਤੋਂ ਦੂਰ ਹੋ ਰਿਹਾ ਹੈ। ਆਓ ਥੋੜ੍ਹਾ ਜਿਹਾ ਆਪਾਂ ਰਲ ਮਿਲ ਕੇ ਇੱਕ ਦੂਜੇ ਨੂੰ ਮੈਸੇਜ ਦੇ ਕੇ ਅਤੇ ਸੁਨੇਹੇ ਦੇ ਕੇ ਇੱਦਾਂ ਦੀ ਇੱਕ ਵਾਰੀ ਫੇਰ ਦੁਨੀਆ ਵਸਾਈਏ ਜਿਹੜੀ ਸਾਡੇ ਦਾਦਿਆਂ ਪੜਦਾਦਿਆਂ ਦੇ ਵਿੱਚ ਇੱਕ ਦੂਜੇ ਦਾ ਹੱਥ ਫੜ ਕੇ ਚੱਲਦੇ ਸਨ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਸੋ ਅਗਲੇ ਪ੍ਰੋਗਰਾਮ ਵਿੱਚ ਫਿਰ ਮੁਲਾਕਾਤ ਹੋਵੇਗੀ। ਸਤਿ ਸ਼੍ਰੀ ਅਕਾਲ, ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।